ਸਮਰਾਲਾ ਵਿਖੇ ਸਮਾਜ ਸੇਵੀ ਅੰਤਰਜੋਤ ਸਿੰਘ ਵੱਲੋਂ ਆਪਣੇ ਜਨਮ ਦਿਨ ਦੀ ਖੁਸ਼ੀ ਵਿੱਚ ਵਿਸ਼ਾਲ ਖੂਨਦਾਨ ਕੈਂਪ ਸਮੇਤ ਵੱਖ-ਵੱਖ ਤਰ੍ਹਾਂ ਦੇ ਫ੍ਰੀ ਚੈੱਕਅਪ ਕੈਂਪ ਸ੍ਰੀ ਗੁਰਦੁਆਰਾ ਵਿਸ਼ਵਕਰਮਾ ਭਵਨ ਵਿਖੇ ਲਗਾਇਆ ਗਿਆ। ਇਸ ਕੈਂਪ ਵਿੱਚ ਖੂਨਦਾਨ ਤੋਂ ਇਲਾਵਾ ਅੱਖਾਂ ਦੇ ਚਿੱਟੇ ਮੋਤੀ ਦਾ ਮੁਫਤ ਆਪਰੇਸ਼ਨ ਕੈਂਪ, ਦੰਦਾਂ ਦਾ, ਕੈਂਸਰ ਦਾ, ਹੱਡੀਆਂ ਦਾ ਅਤੇ ਜਨਰਲ ਬਿਮਾਰੀਆਂ ਦਾ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਸਮਰਾਲਾ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਸਮੇਤ ਹਲਕੇ ਦੀਆਂ ਰਾਜਨੀਤਿਕ, ਸਮਾਜ ਸੇਵੀ ਸ਼ਖਸੀਅਤਾਂ ਪਹੁੰਚੀਆਂ।
ਬਲੱਡ ਕੈਂਪ ਤੇ ਤੁਸੀਂ ਕੀ ਕਹੋਗੇ?
ਪਹਿਲਾਂ ਤਾਂ ਸਮਰਾਲਾ ਵਾਸੀਆਂ ਨੂੰ ਮੈਂ ਬਹੁਤ ਵਧਾਈ ਦੇਣਾ ਚਾਹੁੰਦਾ ਵੀ ਜੇ ਇਹੋ ਜਿਹਾ ਇਨਸਾਨ ਤੁਹਾਡੇ ਵਿੱਚ ਹੈਗਾ, ਉਹਨੂੰ ਐਪਰੀਸ਼ੀਏਟ ਕਰੋ, ਉਹਦੀ ਕਦਰ ਕਰੋ। ਜਿਹੜਾ ਹੁਣ ਅੰਤਰ ਹੈ, ਇਹ ਅੰਤਰਜੋਤ ਹੈ, ਇਹ ਕੋਈ ਇਹਦੇ ਨਾਲ ਪੈਸਿਆਂ ਨਹੀਂ ਪਤਾ, ਵੱਡਾ ਬਿਜ਼ਨਸਮੈਨ ਨਹੀਂ ਇਹ ਹੈਗਾ ਵੀ ਇਹ- ਪਰ ਇਹ ਲੱਗਿਆ ਹੀ ਰਹਿੰਦਾ ਮੁੰਡਾ। ਮੈਂ ਤਿੰਨ ਚਾਰ ਸਾਲ ਤੋਂ ਦੇਖਦਾ। ਇੱਕ ਇਹਨੂੰ ਫੋਨ ਕਰ ਦੋ ਸੀ, ਜਿਵੇਂ ਮੰਨ ਲਓ ਵੀ ਇਹਨੂੰ ਪੈਸ਼ਨ ਹੈ ਇੰਨਾ ਸੇਵਾ ਕਰਨ ਦਾ। ਅੱਜ ਤੱਕ ਮੈਂ ਇਹਦਾ ਕਦੇ ਨੈਗੇਟਿਵ ਨਹੀਂ ਸੁਣਿਆ ਬੰਦੇ ਤੋਂ, ਤਾਂ ਹੀ ਅਸੀਂ ਇਹਨਾਂ ਦੇ ਨਾਲ ਆ। ਦੋ ਤਿੰਨ ਸਾਲ ਹੋ ਗਏ ਇਹਦੀ ਟੀਮ ਨੂੰ ਜੁਆਇਨ ਕਰਦੇ ਆ, ਐਪਰੀਸ਼ੀਏਟ ਕਰਦੇ ਆ। ਤਨੋਂ ਮਨੋਂ ਧਨੋਂ ਜਿੱਦਾਂ ਵੀ ਬਾਈ ਕਹਿ ਦਿੰਦਾ, ਉਦਾਂ ਅਸੀਂ ਨਾਲ ਚੱਲਦੇ ਆ। ਸਮਰਾਲਾ ਵਾਸੀਆਂ ਵਾਸਤੇ ਬਹੁਤ ਵਧੀਆ ਇਹ ਇੱਕ ਮੰਨ ਲਓ ਹੀਰਾ ਹੀ ਆ ਤੁਹਾਡੇ ਸ਼ਹਿਰ ਨੂੰ ਮਿਲਿਆ ਹੋਇਆ।
ਤੁਸੀਂ ਵੀ ਇਹੋ ਜਿਹੇ ਕੈਂਪ ਦਾ ਹੈਗਾ ਆਰਗੇਨਾਈਜ਼
ਜੀ ਬਿਲਕੁਲ ਬਿਲਕੁਲ, ਇਦਾਂ ਦੇ ਅਸੀਂ ਕੈਂਪ ਕੈਂਪ ਆਰਗੇਨਾਈਜ਼ ਕਰਦੇ ਰਹਿੰਦੇ ਆ। ਸਾਡਾ ਇੱਕ ਨੰਬਰ ਹੈਗਾ ਅੱਠ ਪੰਜ ਇੱਕ ਚਾਰ ਚਾਰ ਜ਼ੀਰੋ ਪੰਜਾਹ। ਅ, ਲੁਧਿਆਣਾ, ਖੰਨਾ, ਆਲੇ ਦੁਆਲੇ ਸੌ ਸੌ ਕਿਲੋਮੀਟਰ ਤੱਕ ਜੇ ਕਿਸੇ ਨੂੰ ਬਲੱਡ ਦੀ ਲੋੜ ਹੈ, ਅਸੀਂ ਉਹ ਕਸਟਮਰ ਕੇਅਰ ਨੰਬਰ ਰੱਖਿਆ ਹੋਇਆ, ਤੁਸੀਂ ਉੱਤੇ ਕਾਲ ਕਰਕੇ ਦੱਸ ਸਕਦੇ ਹੋ। ਤੁਹਾਨੂੰ ਸਾਡੀ ਟੀਮ ਬਿਲਕੁਲ ਗੱਲ ਕਰੂਗੀ, ਤੁਹਾਡਾ ਬਲੱਡ ਦਾ ਹੱਲ ਕਰ ਦੂਗੀ ਲੁਧਿਆਣੇ ਵੀ। ਬਾਕੀ ਜੇ ਕਿਸੇ ਨੂੰ ਇਲਾਜ ਪੱਖੋਂ ਹੈਗਾ, ਉਹ ਸਾਡੇ ਨਾਲ ਮਿਲਣਾ। ਸਾਡੇ ਸਾਰੇ ਸਮਾਜ ਸੇਵੀਆਂ, ਮੰਨ ਲਓ ਅਨਮੋਲ ਨਾਲ ਹੋ ਗਿਆ, ਪਾਲ ਕਰੋੜ ਵੀਰੇ ਨਾਲ ਹੋ ਗਿਆ, ਮਨਜੋਤ ਵੀਰੇ ਨਾਲ ਹੋ ਗਿਆ, ਸਾਰੀਆਂ ਟੀਮਾਂ ਨਾਲ ਸਾਡੇ ਵਧੀਆ ਰਿਲੇਸ਼ਨ ਹੈਗੇ ਆ। ਜਿੰਨਾ ਕੁ ਤਾਂ ਆਪ ਕੋਲ ਹੁੰਦਾ, ਉਹ ਆਪ ਕਰ ਦਿੰਦੇ ਆ, ਨਹੀਂ ਅੱਗੇ ਕਰਵਾ ਦਿੰਦੇ ਆ। ਕੋਸ਼ਿਸ਼ ਕਰਦੇ ਆ ਕਿਸੇ ਦੀ ਬਾਂਹ ਬਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਏਕ ਜਜ਼ਬਾ ਐਨਜੀਓ ਦੇ ਸਹਿਯੋਗ ਨਾਲ ਸਮਰਾਲੇ ਮੈਂ ਮੈਂ ਜਨਮ ਦਿਨ ਤੇ ਜੋ ਕੈਂਪ ਲਗਾਇਆ ਮੈਡੀਕਲ, ਜਿਸ ਵਿੱਚ ਵਿਸ਼- ਵਿਸ਼ਾਲ ਖੂਨਦਾਨ ਕੈਂਪ, ਅੱਖਾਂ ਦਾ ਜਾਂ ਦੰਦਾਂ ਦਾ ਕੈਂਪ, ਹੱਡੀਆਂ ਦਾ ਤੇ ਕੈਂਸਰ ਦੇ ਮਾਹਿਰ ਡਾਕਟਰ ਤੇ ਪਹੁੰਚ ਕੇ ਚੈੱਕ ਕੀਤਾ। ਨੌਜਵਾਨਾਂ ਨੂੰ ਇਹੀ ਮੈਸੇਜ ਹੈ ਵੀ ਜਿਹੜਾ ਆਪਣੇ ਜਨਮ ਦਿਨ ਨੇ, ਉਹ ਪਾਰਟੀਆਂ ਕਰਨ ਨਾਲੋਂ ਕਿਸੇ ਚੰਗੀ ਥਾਂ ਤੇ ਜੋ ਲੋੜਵੰਦ ਮਰੀਜ਼ਾਂ ਨੂੰ ਦੇ ਕੇ ਜਾਂ ਵਾਤਾਵਰਨ ਵਾਸਤੇ ਬੂਟੇ ਲਗਾ ਕੇ ਆਪਣਾ ਜਨਮ ਦਿਨ
ਕੈਂਪ ਦੇ ਨਾਲ ਨਾਲ ਜਨਰਲ ਬਿਮਾਰੀਆਂ ਲਈ ਵੀ ਅਹ, ਡਾਕਟਰ ਮੌਜੂਦ ਸੀ?
ਹਾਂਜੀ, ਕੈਂਪ ਦਾ ਜਨਰਲ ਬਿਮਾਰੀ ਜਿਹੜੀ ਆਪਣੇ ਕੋਸਲ ਹਸਪੀਟਲ ਤੋਂ ਜੋ ਟੀਮ ਪਹੁੰਚੀ ਹੋਈ ਸੀ। ਇਸ ਤੋਂ ਇਲਾਵਾ ਵੀ ਜਿਹੜੇ ਵੀਲ ਚੇਅਰਾਂ ਨੇ ਇਲੈਕਟ੍ਰੋਨਿਕ, ਅੱਜ ਉਹ ਵੀ ਜਿਹੜੇ ਲੋੜਵੰਦ ਮਰੀਜ਼ਾਂ ਨੂੰ ਉਹਨਾਂ ਨੂੰ ਦਿੱਤੀਆਂ ਗਈਆਂ।
ਜਿਹੜੇ ਟਰਾਈਸਾਈਕਲ ਦਿੱਤੇ ਗਏ, ਕੀ ਉਹਦੀ ਰਜਿਸਟ੍ਰੇਸ਼ਨ ਹੁੰਦੀ ਹੈ?
ਹਾਂਜੀ, ਉਹਦੀ ਇੱਕ ਮਹੀਨਾ ਪਹਿਲਾਂ ਰਜਿਸਟ੍ਰੇਸ਼ਨ ਹੁੰਦੀ ਹੈ। ਉਸ ਤੋਂ ਬਾਅਦ ਇਹ ਚੁਣੇ ਗਏ ਮ- ਮਰੀਜ਼ ਹੁੰਦੇ ਜਿਹਨਾਂ ਨੂੰ ਲੋੜ ਹੁੰਦੀ ਹੈ, ਬਾਕੀ ਉਹਨਾਂ ਨੂੰ ਤੇ ਹਰੇਕ ਮਹੀਨੇ ਕੈਂਪ ਲਗਾ ਕੇ ਇਹ ਟਰਾਈਸਾਈਕਲ ਇਲੈਕਟ੍ਰੋਨਿਕ ਦਿੱਤੇ ਜਾਂਦੇ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੀਰ ਅੰਤਰਜੋਤ ਸਿੰਘ ਜੀ ਨੂੰ ਵਧਾਈਆਂ ਦੇਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਆਪਣੇ ਜਨਮ ਦਿਨ ਦੇ ਉੱਤੇ ਬਹੁਤ ਵੱਡਾ ਇਹ ਉਪਰਾਲਾ ਕੀਤਾ ਹੈ। ਆਪਾਂ ਅਕਸਰ ਦੇਖਦੇ ਹਾਂ ਕਿ ਜਨਮ ਦਿਨ ਜਦੋਂ ਵੀ ਆਪਣੇ ਆਉਂਦੇ ਨੇ, ਆਪਾਂ ਜਾਂ ਤਾਂ ਵੱਡੇ ਵੱਡੇ ਰਿਸੋਰਟ ਦੇ ਵਿੱਚ ਜਾ ਕੇ ਜਾਂ ਵੱਡੀਆਂ ਪਾਰਟੀਆਂ ਰੱਖ ਕੇ ਉੱਥੇ ਮਨਾਉਂਦੇ ਹਾਂ, ਆਪਣੇ ਰਿਸ਼ਤੇਦਾਰਾਂ ਨੂੰ ਬੁਲਾ ਕੇ, ਦੋਸਤ ਮਿੱਤਰਾਂ ਨੂੰ ਬੁਲਾਉਂਦੇ ਹਾਂ। ਪਰ ਮੇਰੇ ਵੀਰ ਨੇ ਇੱਕ ਨਿਵੇਕਲਾ ਉਪਰਾਲਾ ਕੀਤਾ ਕਿ ਆਪਣੇ ਜਨਮ ਦਿਨ ਦੇ ਉੱਤੇ ਜਿਹੜੇ ਲੋੜਵੰਦ ਨੇ ਉਹਨਾਂ ਦੇ ਲਈ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਨੇ, ਜਿਵੇਂ ਕਿ ਜਿਹੜੇ ਅੰਗਹੀਣ ਨੇ ਉਹਨਾਂ ਦੇ ਲਈ ਟਰਾਈਸਾਈਕਲ ਦਾ ਅਹ ਜਿਹੜੀਆਂ ਹੈਗੀਆਂ ਇਲੈਕਟ੍ਰੋਨਿਕ ਦਿੱਤੀਆਂ ਗਈਆਂ ਨੇ। ਉਸ ਤੋਂ ਇਲਾਵਾ ਅੱਖਾਂ ਦਾ ਕੈਂਪ ਆਰਗੇਨਾਈਜ਼ ਕੀਤਾ, ਖੂਨਦਾਨ ਕੈਂਪ, ਅਹ ਕੰਨਾਂ ਦੇ ਜਿਹੜੇ ਕੰਨਾਂ ਦੀਆਂ ਮਸ਼ੀਨਾਂ ਦੇ ਲਈ ਫਾਰਮ ਅੱਜ ਫਿਲ ਕੀਤੇ ਜਾ ਰਹੇ ਨੇ, ਜਿਨ੍ਹਾਂ ਦੇ ਲਈ ਜਲਦੀ ਹੀ ਡਾਕਟਰ ਸਾਹਿਬ ਬੁਲਾਏ ਜਾਣਗੇ, ਉਹਨਾਂ ਨੂੰ ਕੰਨਾਂ ਦੀਆਂ ਮਸ਼ੀਨਾਂ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਦਿੱਤੀਆਂ ਜਾਣਗੀਆਂ। ਤੇ ਇਹ ਜਿਹੜਾ ਇਸ ਤਰੀਕੇ ਉਪਰਾਲਾ ਏ, ਪਰਮਾਤਮਾ ਨੇ ਇਹਨਾਂ ਨੂੰ ਇਹ ਅਹ, ਬਲ ਬਖਸ਼ਿਆ ਏ, ਉਸ ਤਰੀਕੇ ਇਹ ਆਪਣੀ ਜਿਹੜੀ ਸੇਵਾ ਏ, ਨਿਸ਼ਕਾਮ ਸੇਵਾ ਸਮਾਜ ਦੇ ਵਿੱਚ ਕਰਦੇ ਜਾ ਰਹੇ ਨੇ। ਮੈਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਮੇਰਾ ਇਹ ਵੀਰ ਇਸੇ ਤਰੀਕੇ ਆਪਣਾ ਇਨਸਾਨੀਅਤ ਦਾ ਫਰਜ਼ ਨਿਭਾਉਂਦਾ ਰਹੇ, ਕਿਉਂਕਿ ਇਨਸਾਨ ਤਾਂ ਦੁਨੀਆ ਤੇ ਬਹੁਤ ਆਉਂਦੇ ਨੇ, ਸਭ ਕੋਲ ਬਹੁਤ ਕੁਝ ਹੁੰਦਾ ਵੀ ਆ, ਪਰ ਹੁੰਦੇ ਹੋਏ ਵੀ ਕੋਈ ਇਸ ਤਰੀਕੇ ਸਮਾਜ ਦੇ ਵਿੱਚ ਆਪਣੀ ਜਿਹੜੀ ਸੇਵਾ ਉਹ ਨਹੀਂ ਨਿਭਾ ਪਾਉਂਦਾ। ਪਰ ਇਹ ਵੀਰ ਨੂੰ ਮੈਂ ਸਲੂਟ ਕਰਦੀ ਹਾਂ, ਮੈਨੂੰ ਵੀ ਮਾਣ ਆ ਮੈਂ ਕਿ ਇਸ ਵੀਰ ਦੀ ਮੈਂ ਭੈਣ ਆ ਕਿ ਇੰਨੇ ਵਧੀਆ ਤਰੀਕੇ ਸਮਾਜ ਦੇ ਵਿੱਚ ਵਿਚਰਦੇ ਨੇ, ਹਰੇਕ ਲੋੜਵੰਦ ਦਾ ਸਹਾਰਾ ਬਣਦੇ ਨੇ। ਪਿਛਲੇ ਜੇ ਤੁਸੀਂ ਦੇਖਿਆ ਹੋਊਗਾ ਕਿ ਕਈ ਸਾਡੇ ਕੋਲ ਇਸ ਤਰੀਕੇ ਬੇਸਹਾਰਾ ਬਹੁਤ ਆਏ ਨੇ, ਜਿਨ੍ਹਾਂ ਨੂੰ ਕਿ ਇਹਨਾਂ ਨੇ ਸਾਂਭ ਸੰਭਾਲ ਵੀ ਕੀਤੀ ਪੂਰੀ, ਉਹਦੇ ਨਾਲ ਉਹਨਾਂ ਨੂੰ ਆਸ਼ਰਮ ਤੱਕ ਪਹੁੰਚਾਇਆ, ਜਿਨ੍ਹਾਂ ਦੀ ਸੇਵਾ ਉੱਥੇ ਜਾ ਕੇ ਵੀ ਇਹ ਨਿਭਾ ਰਹੇ ਨੇ। ਮਤਲਬ ਮੈਂ ਤਾਂ ਇਹ ਕਹਿ ਸਕਦੀ ਹਾਂ ਕਿ ਅਜਿਹੀ ਸੇਵਾ ਸਿਰਫ ਮੇਰਾ ਵੀਰ ਸਰਦਾਰ ਅੰਤਰਜੋਤ ਸਿੰਘ ਹੀ ਕਰ ਸਕਦਾ ਹੈ। ਅਸੀਂ ਇਹਦੇ ਨਾਲ ਲੱਗ ਕੇ ਜਿਸ ਤਰੀਕੇ ਸਾਡੀ ਅਗਵਾਈ ਸਾਨੂੰ ਇਹ ਦੇ ਰਹੇ ਨੇ, ਉਸ ਤਰੀਕੇ ਅਸੀਂ ਵੀ ਇਹਨਾਂ ਨਾਲ ਜੁੜ ਕੇ ਥੋੜਾ ਬਹੁਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਲੋਕਾਂ ਨੂੰ ਵੀ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਦੇਖੋ, ਜਿਹੜੀਆਂ ਖੁਸ਼ੀਆਂ ਨੇ, ਇਹ ਖੁਸ਼ੀਆਂ ਉਦੋਂ ਵੱਧ ਜਾਂਦੀਆਂ ਨੇ ਜਦੋਂ ਆਪਾਂ ਇਹ ਖੁਸ਼ੀਆਂ ਉਹਨਾਂ ਨਾਲ ਸਾਂਝੀਆਂ ਕਰਦੇ ਹਾਂ ਨਾ ਕਿ ਜਿਨ੍ਹਾਂ ਨੇ ਕਦੇ ਸੋਚਿਆ ਵੀ ਨਹੀਂ ਹੁੰਦਾ ਕਿ ਅਸੀਂ ਇਹ ਚੀਜ਼ ਲੈ ਸਕਦੇ ਹਾਂ ਜਾਂ ਸਾਨੂੰ ਜਿਹੜੀ ਇਹ ਸਹੂਲਤ ਚਾਹੀਦੀ ਹੈ ਅਸੀਂ ਖੁਦ ਪ੍ਰਾਪਤ ਨਹੀਂ ਕਰ ਸਕਦੇ। ਜਦੋਂ ਆਪਾਂ ਕੋਲ ਉਹ ਜਰੀਆ ਹੁੰਦਾ, ਆਪਾਂ ਉਹਨਾਂ ਦੇ ਨਾਲ ਖੜੇ ਹੋ ਜਾਂਦੇ ਹਾਂ, ਤਾਂ ਫਿਰ ਉਸੇ ਤਰੀਕੇ ਜਿਵੇਂ ਏਕ ਜਜ਼ਬਾ ਫਾਊਂਡੇਸ਼ਨ ਦੇ ਵਿੱਚ ਸਾਰੇ ਹੀ ਮੈਂਬਰ ਸਾਹਿਬਾਨ ਮਿਲ ਕੇ ਸਰਦਾਰ ਅੰਤਰਜੋਤ ਸਿੰਘ ਦੀ ਅਗਵਾਈ ਦੇ ਵਿੱਚ ਸੇਵਾ ਨਿਭਾਉਂਦੇ ਨੇ, ਬਾਕੀ ਸਭ ਹੀ ਇਸੇ ਤਰੀਕੇ। ਜ਼ਰੂਰੀ ਨਹੀਂ ਕਿ ਤੁਸੀਂ ਕਿਸੇ ਫਾਊਂਡੇਸ਼ਨ ਦੇ ਨਾਲ ਹੀ ਮਿਲ ਕੇ ਕੰਮ ਕਰਨਾ ਹੈ, ਜਿੱਥੇ ਵੀ ਤੁਹਾਨੂੰ ਕੋਈ ਲੋੜਵੰਦ ਮਿਲਦਾ ਹੈ, ਇੱਕ ਇਨਸਾਨ ਹੋਣ ਦੇ ਨਾਤੇ ਆਪਾਂ ਆਪਣਾ ਇਨਸਾਨੀਅਤ ਦਾ ਫਰਜ਼ ਨਿਭਾਉਂਦੇ ਹੋਏ ਉਹਨਾਂ ਦੇ ਨਾਲ ਖੜੀਏ।
ਕੈਂਪ
ਅੱਜ ਏਕ ਜਜ਼ਬਾ ਫਾਊਂਡੇਸ਼ਨ ਐਨਜੀਓ ਜਿਹੜੀ, ਉਹਦੇ ਮੁਖੀ ਭਾਈ ਅੰਤਰਜੋਤ ਸਿੰਘ ਜੀ ਦਾ ਅੱਜ ਜਨਮ ਦਿਨ ਸੀ। ਉਸ ਦੀ ਖੁਸ਼ੀ ਦੇ ਵਿੱਚ ਅੱਜ ਬਲੱਡ ਕੈਂਪ ਲਗਾਇਆ ਗਿਆ, ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ ਤੇ ਹੱਡੀਆਂ ਦਾ ਤੇ ਕੈਂਸਰ ਦੇ ਜੋ ਮਰੀਜ਼ ਨੇ, ਉਹਨਾਂ ਅਹ, ਦੇ ਲਈ ਮਾਹਿਰ ਡਾਕਟਰ ਨੇ ਜਿਹੜੇ, ਉਹ ਇੱਥੋਂ ਬੁਲਾਏ ਗਏ ਨੇ। ਸੋ ਸਾਰੀ ਡਾਕਟਰਾਂ ਦੀ ਟੀਮ ਬਹੁਤ ਵਧੀਆ ਆਈ ਹੈ, ਸ਼ਹਿਰ ਵਾਸੀਆਂ ਦਾ ਬਹੁਤ ਸਹਿਯੋਗ ਮਿਲਿਆ ਤੇ ਸਟੂਡੈਂਟਸ ਜਿਹੜੇ ਨੇ, ਉਹਨਾਂ ਦਾ ਅਹ, ਖਾਸ ਕਰਕੇ ਬਹੁਤ ਜ਼ਿਆਦਾ ਸ- ਅਹ, ਸਹਿਯੋਗ ਮਿਲਿਆ। ਮੈਨੂੰ ਲੱਗਦਾ ਹੁਣ ਤੱਕ ਅਹ, ਹੁਣ ਤੱਕ ਦੇ ਟਾਈਮ ਤੱਕ ਜਿਹੜੀ ਹੈ ਉਹ ਸੱਠ ਪਲੱਸ ਜਿਹੜੀਆਂ ਯੂਨਿਟਾਂ ਸ਼ਾਇਦ ਹੋ ਚੁੱਕੀਆਂ ਨੇ। ਸੋ ਬਹੁਤ ਵਧੀਆ ਡਾਕਟਰ ਅਟੈਂਡ ਕਰ ਰਹੇ ਨੇ, ਮਰੀਜ਼ ਵੀ ਆ ਰਹੇ ਨੇ ਅੱਖਾਂ ਦੇ ਚੈੱਕਅਪ ਵਾਸਤੇ। ਭੈਣਾਂ ਸਾਡੀਆਂ, ਮਾਤਾਵਾਂ, ਭੈਣਾਂ, ਸਾਡੇ ਬਜ਼ੁਰਗ, ਨੀਚੇ ਹਾਲ ਆ ਜਿਹੜਾ ਭਰਿਆ ਪਿਆ। ਬਹੁਤ ਹੀ ਵਧੀਆ ਉਪਰਾਲਾ ਭਾਈ ਅੰਤਰਜੋਤ ਸਿੰਘ- ਸਿੰਘ ਵੱਲੋਂ ਕੀਤਾ ਗਿਆ। ਸੋ ਐਨਜੀਓ ਏਕ ਜਜ਼ਬਾ ਨੂੰ ਤੇ ਅੰਤਰਜੋਤ ਸਿੰਘ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਮੈਂ ਇਹ ਮੈਸੇਜ ਵੀ ਦੇਣਾ ਚਾਹੁੰਦਾ ਕਿ ਹਰ ਜਿਹੜਾ ਸਾਡਾ ਵੀਰ ਭੈਣ ਭਰਾ ਆ, ਉਹ ਆਪਣੇ ਜਨਮ ਦਿਨ ਤੇ ਇਹੋ ਜਿਹਾ ਵਧੀਆ ਤੋਂ ਵਧੀਆ ਉਪਰਾਲਾ ਕਰੇ ਤਾਂ ਕਿ ਜਿਹੜੇ ਅਹ, ਸ- ਲੋੜਵੰਦਾਂ ਦੀ ਮਦਦ ਕੀਤੀ ਜਾ ਸਕੇ। ਬਲੱਡ ਕੈਂਪ, ਖੂਨ ਕੈਂਪ ਜਿਹੜੇ ਲਗਾਏ ਜਾਣ ਤਾਂ ਕਿ ਜਿਹੜੇ ਮਰੀਜ਼ ਨੇ ਉਹਨਾਂ ਦੀ ਜਾਨ ਬਚਾਈ ਜਾ ਸਕੇ। ਧੰਨਵਾਦ।
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਤੁਹਾਨੂੰ ਪਤਾ ਹੀ ਹੈ ਵੀ ਸਾਡੇ ਸਮਾਜ ਸੇਵੀ ਵੀਰ ਅੰਤਰਜੋਤ ਦਾ ਜਨਮ ਦਿਨ ਆ, ਉਹਦੇ ਜਨਮ ਦਿਨ ਤੇ ਸਾਰਾ ਉਪਰਾਲਾ ਕੀਤਾ ਗਿਆ ਜਿਹੜੀ ਨੂੰ ਸੰਸਥਾ ਤੇ ਉਹਨੂੰ ਮੁਬਾਰਕਬਾਦ ਦਿੰਦਾ ਜਨਮ ਦਿਨ ਦੀ ਹੈ। ਤੇ ਇੱਕ ਵਧੀਆ ਉਪਰਾਲਾ, ਤੁਹਾਨੂੰ ਪਤਾ ਹੀ ਹੈ ਵੀ ਵੀਰ ਦੀ ਉਮਰ ਦੇ ਹਿਸਾਬ ਨਾਲ ਕਾਫੀ ਲੰਬਾ ਟਾਈਮ ਹੋ ਗਿਆ ਉਹਨੂੰ ਸਮਾਜ ਸੇਵਾ ਦੇ ਵਿੱਚ ਕੰਮ ਕਰਦਿਆਂ ਨੂੰ, ਤੇ ਅੱਜ ਆ ਬਹੁਤ ਵਧੀਆ ਉਪਰਾਲਾ ਖੂਨਦਾਨ ਦਾ ਕੀਤਾ, ਜਿਹੜਾ ਉਹਨੇ ਖੂਨਦਾਨ ਦਾ ਕੈਂਪ ਲੱਗਿਆ, ਨਾਲ ਦੀ ਨਾਲ ਇਲੈਕਟ੍ਰੋਨਿਕ ਵੀਲ ਚੇਅਰਾਂ ਨੇ ਜਿਹੜੀਆਂ ਉਹ ਦਿੱਤੀਆਂ ਗਈਆਂ ਨੇ ਤੇ ਹੋਰ ਅੱਖਾਂ ਦੇ ਤਾਂ ਸਾਰੇ ਡਾਕਟਰ ਅਹ, ਟੀਮਾਂ ਆਈਆਂ ਹੋਈਆਂ ਨੇ। ਤੇ ਫਿਰ ਮੈਂ ਦੁਬਾਰਾ ਜੀ ਇਹ ਕਹੂੰਗਾ ਵੀਰ ਨੂੰ ਮੁਬਾਰਕਬਾਦ ਵੀ ਤੇ ਨਾਲ ਦੀ ਨਾਲ ਜਿੰਨੇ ਵੀ ਸਾਰੇ ਭਰਾ ਇਸ ਨੇਕ ਕੰਮ 'ਚ ਵਧਾਈਆਂ ਵੀ ਦੇਣਾ, ਉਹਨਾਂ ਦਾ ਵੀ ਧੰਨਵਾਦ ਆ, ਤੇ ਨੇਕ ਕੰਮ 'ਚ ਹਿੱਸਾ ਪਾ ਰਹੇ ਨੇ ਉਹਨਾਂ ਨੂੰ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਐਮਐਲਏ ਸਾਹਿਬ, ਸਮੇਂ ਸਮੇਂ ਤੇ ਤੁਸੀਂ ਵੀ ਬਲੱਡ ਡੋਨੇਟ ਕਰਦੇ ਰਹਿੰਦੇ ਹੋ?
ਹਾਂਜੀ, ਮੈਂ ਲਗਭਗ ਹਰੇਕ ਚੌਥੇ ਮਹੀਨੇ, ਮੰਨ ਲਓ ਅਹ ਚੌਥੇ ਪੰਜਵੇਂ ਮਹੀਨੇ, ਮੰਨ ਲਓ ਸਾਲ 'ਚ ਲਗਭਗ ਦੋ ਤੋਂ ਤਿੰਨ ਵਾਰ ਅਹ ਖੂਨਦਾਨ ਅਹ ਜਦੋਂ ਵੀ ਜਾਈਦਾ, ਜਿੱਥੇ ਵੀ ਕੈਂਪ ਲੱਗੀਦਾ ਵੀ ਤਿੰਨ ਮਹੀਨੇ ਤੋਂ ਉੱਪਰ ਹੋ ਗਿਆ, ਜਦੋਂ ਵੀ ਕੋਈ ਕੈਂਪ ਆ ਗਿਆ ਤੇ ਉਸ ਤੋਂ ਹਮੇਸ਼ਾ ਖੂਨਦਾਨ ਕਰਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।